ਅੰਗਰੇਜ਼ਾਂ ਨੇ ਇੱਕ ਸੌ ਇੱਕੀ ਲੋਕਾਂ ਨੂੰ ਫਾਂਸੀ ਦਿੱਤੀ ਸੀ ਆਜ਼ਾਦੀ ਦੀ ਲੜਾਈ ਵਿੱਚ, ਇੱਕ ਸੌ ਇੱਕੀ, ਤੇ ਉਹਦੇ ਚੋਂ ਤਰਾਨਵੇਂ ਸਿੱਖ ਸੀ। ਦੇਖੋ, ਪੂਰੇ ਦੇਸ਼ ਵਿੱਚ ਇੱਕ ਸੌ ਇੱਕੀ, ਤਰਾਨਵੇਂ ਸਿੱਖ। ਛੱਬੀ ਸੌ ਛਿਆਲੀ ਲੋਕਾਂ ਨੂੰ ਉਮਰ ਕੈਦ ਦਿੱਤੀ, ਛੱਬੀ ਸੌ ਛਿਆਲੀ ਲੋਕਾਂ ਨੂੰ ਪੂਰੇ ਦੇਸ਼ ਵਿੱਚ ਉਮਰ ਕੈਦ ਦਿੱਤੀ, ਉਹਨਾਂ ਸੌ ਇੱਕੀ ਸੌ ਸੰਤਾਲੀ ਇਕੱਲੇ ਸਿੱਖ ਸੀ। ਕਾਲਾ ਪਾਣੀ ਜੇਲ੍ਹ ਭਰਤਾ ਆਪਣੇ ਸਿੱਖਾਂ ਨੂੰ ਉੱਥੇ ਵਾੜ ਕੇ। ਜਲਿਆਂਵਾਲਾ ਬਾਗ ਵਿੱਚ ਤਕਰੀਬਨ ਤੇਰਾਂ ਸੌ ਲੋਕਾਂ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ, ਅੱਠ ਸੌ ਉੱਥੇ ਸਿੱਖ ਸੀ। ਤੁਸੀਂ ਬਹੁਤ ਲੋਕ ਇੱਥੇ ਹੋਣੇ ਆ ਜਿਹੜੇ ਪਾਕਿਸਤਾਨ ਤੋਂ ਛੱਡ ਕੇ ਇੱਥੇ ਆਏ ਆ। ਤੁਸੀਂ ਦੇਖੋ ਕਿੰਨੇ ਸ਼ਹੀਦ ਹੋ ਗਏ, ਸਾਰੇ ਕੁਰਬਾਨੀਆਂ ਦਾ ਨੁਕਸਾਨ ਤਾਂ ਆਪਣਾ ਹੋਇਆ। ਹੁਣ ਵੀ ਪਾਕਿਸਤਾਨ ਦੀ ਜੰਗ ਹੋਏ, ਬੰਬ ਡਿੱਗਦੇ ਆ ਇੱਥੇ। ਕਿਤੇ ਬੰਬ ਗੁਜਰਾਤ ਡਿੱਗਿਆ ਦੇਖਿਆ? ਕਿਤੇ ਬੰਬ ਆਂਧਰਾ ਪ੍ਰਦੇਸ਼ ਡਿੱਗਿਆ ਦੇਖਿਆ? ਬੰਬ ਡਿੱਗਦੇ ਆ ਇੱਥੇ। ਤੇ ਮੈਂ ਪਿੱਛੇ ਜੇ ਅਸੀਂ ਪਾਰਲੀਮੈਂਟ ਵਿੱਚ ਇੱਕ ਵੀਰ ਨੇ ਕੁਐਸਚਨ ਪਾਇਆ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਕਿੰਨੇ ਫੌਜੀ ਸ਼ਹੀਦ ਹੋਏ ਆ, ਕਿਹੜੇ ਸੂਬੇ ਦੇ ਉਹ ਫੌਜੀ ਹੈ? ਤੁਸੀਂ ਹੈਰਾਨ ਰਹਿ ਜਾਓਗੇ, ਸੱਠ ਪਰਸੈਂਟ ਤੋਂ ਵੱਧ ਫੌਜੀ ਜਿਹੜੇ ਸ਼ਹੀਦ ਹੋਏ ਆ ਦੇਸ਼ ਵਾਸਤੇ ਆਪਣੇ Punjab ਦੇ ਆ। ਅੱਜ ਵੀ ਚਾਈਨਾ ਦੇ ਬਾਰਡਰ ਤੇ ਜੇ ਚੀਨੀਆਂ ਨੂੰ ਭਜਾਉਣ ਵਾਸਤੇ ਲੋੜ ਪੈਂਦੀ ਹੈ ਤੇ ਤੁਹਾਡੇ ਭਰਾਵਾਂ ਨੂੰ ਭੇਜਦੇ ਆ ਜਿਹੜੇ ਉੱਥੇ ਭਜਾਉਂਦੇ ਆ। ਜਿੱਥੇ ਪੰਗਾ ਪੈ ਜੇ ਤੁਹਾਨੂੰ ਭਜਾਉਂਦੇ ਆ, ਤੁਹਾਨੂੰ ਭੇਜਦੇ ਆ। ਪਰ ਧੱਕਾ ਤੁਹਾਡੇ ਨਾਲ, ਤੁਹਾਡਾ ਪਾਣੀ ਖੋਹ ਲਿਆ, ਰਾਜਧਾਨੀ ਖੋਹ ਲਈ, ਤੁਹਾਨੂੰ ਕੋਈ ਕੁਝ ਦੇਣ ਨੂੰ ਤਿਆਰ ਨਹੀਂ। ਹੁਣ ਤੁਹਾਡੀ ਜਥੇਬੰਦੀ ਨੂੰ ਖਤਮ ਕਰ ਦਿੱਤਾ, ਐਸਜੀਪੀਸੀ ਤੋੜ ਦਿੱਤੀ। ਹੁਣ ਨਵੀਆਂ ਤਾਕਤਾਂ ਲਿਆ ਰਹੇ ਹੈ ਕਿ ਅਕਾਲੀ ਦਲ ਦੀ ਸ਼ਕਤੀ, ਕੌਮ ਦੀ ਸ਼ਕਤੀ ਵੰਡੀ ਜਾਏ। ਇਸ ਕਰਕੇ ਮੈਂ ਬੇਨਤੀ ਕਰਨ ਆਇਆ ਸਾਰੀ ਸੰਗਤ ਨੂੰ, ਅੱਜ ਆਪਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਤੇ ਇਕੱਠੇ ਹੋਏ ਹਾਂ। ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਕੌਮ ਖਾਤਰ, Punjab ਖਾਤਰ, ਤੁਹਾਡੇ ਖਾਤਰ। ਅੱਜ ਸ਼ਹੀਦਾਂ ਦੀ ਜਥੇਬੰਦੀ ਤੇ ਪ੍ਰਣ ਕਰਕੇ ਜਾਈਏ। ਇਤਿਹਾਸ ਗਵਾਹ, ਇੱਕੋ ਇੱਕ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਤੁਹਾਡੀ ਮਾਂ ਪਾਰਟੀ ਹੈ। ਆਪਣੀ ਪਾਰਟੀ ਤਕੜੀ, ਆਪਣੀ ਫੌਜ ਤਕੜੀ ਹੈ, ਤੁਹਾਨੂੰ ਕੋਈ ਆਂਚ ਨਹੀਂ ਆਊਗੀ। ਜੇ ਤੁਸੀਂ ਫੌਜ ਕਮਜ਼ੋਰ ਕਰਤੀ, ਗੱਲਾਂ ਚ ਆ ਕੇ, ਲਾਰਿਆਂ ਚ ਆ ਗਏ ਤੇ ਚੰਗੇ ਤੇ ਮਾੜੇ ਨੂੰ ਪਛਾਣ ਨਾ ਕੀਤਾ, ਫਿਰ ਬਹੁਤ ਦੇਰ ਹੋ ਜੂਗੀ, ਬਹੁਤ ਵੱਡਾ ਨੁਕਸਾਨ ਹੋ ਜੂਗਾ। ਖਾਲਸਾ ਜੀ, ਤੁਹਾਨੂੰ ਕੋਈ ਦੱਸਣ ਦੀ ਲੋੜ ਨਹੀਂ, ਤੁਹਾਡੇ ਸਾਹਮਣੇ ਨਿਗਾਹ ਚੋਂ ਟੱਪਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਨਿਗਾਹ 'ਚ ਹੈ, ਕਿਵੇਂ ਅਕਾਲੀ ਸਰਕਾਰਾਂ ਨੇ ਕਿਵੇਂ ਤਰੱਕੀ ਕਰਾਈ ਤੇ ਕਿਵੇਂ ਕਾਂਗਰਸ ਦੀ ਤੇ ਝਾੜੂ ਵਾਲੇ ਰੋਲਤਾ Punjab ਤੁਹਾਡੇ ਅੱਖਾਂ ਦੇ ਸਾਹਮਣੇ ਦਿਖ ਰਿਹਾ ਹੈ। ਅੱਖਾਂ ਨਾ ਮੀਚੋ, ਜਿੰਨੀਆਂ ਦੇਰ ਮੀਚੀਆਂ ਗਈਆਂ ਮੀਚੀਆਂ ਗਈਆਂ, ਹੁਣ ਨਾ ਮੀਚੋ, ਆਪਣੀ ਜਥੇਬੰਦੀ ਨੂੰ ਤਗੜਾ ਕਰ ਦਿਓ। ਤੇ ਮੈਂ ਪ੍ਰਧਾਨ ਹੋਣ ਦੇ ਨਾਤੇ, ਤੁਹਾਡੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਅਦਾ ਕਰਦਾ ਨਾ ਕਿਤੇ ਝੁਕੂੰਗਾ, ਨਾ ਕਿਸੇ Punjab ਦੇ ਲੋਕਾਂ ਨੂੰ ਕੋਈ ਆਂਚ ਆਉਣ ਦਊਂਗਾ, ਤੁਹਾਡੀ ਲੜਾਈ ਅੱਗੇ ਹੋ ਕੇ ਲੜੂੰਗਾ।